ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚਾਟੀਵਿੰਡ ਆ ਜਾਂਦਾ ਤੇ ਜ਼ਿਲ੍ਹਾ ਤੇ ਤਹਿਸੀਲ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ। ਤੇ ਸੱਜਣੋ, ਤੁਹਾਨੂੰ ਮਿਲਾਉਣ ਲੱਗੇ ਗੁਰਲ ਵਟੈਣ ਵੀਰ ਨੂੰ, ਤੋਕੜਾਂ ਗੱਭਣਾਂ ਮੱਝਾਂ ਝੋਟੀਆਂ ਦਾ ਜਿਹੜਾ ਵੀਰ ਵੀ ਖਜ਼ਾਨਾ ਲੈ ਕੇ ਆਉਂਦਾ ਹਰ ਵੀਡੀਓ 'ਚ। ਅੱਜ ਵੀ ਤੁਹਾਨੂੰ ਤਿੰਨ ਚੈੱਕ ਪਾਸ ਕੰਪਲੀਟ ਵਿਖਾ ਦੇਣੀਆਂ ਤੇ ਇੱਕ ਥੋੜੀ ਜਿਹੀ ਉੱਚੇ ਬੱਚੇ ਦੇ ਵਿੱਚ ਝੋਟੀ ਆ, 9 ਕਿਲੋ ਦੁੱਧ ਆ, ਬੂਰੀ ਮੰਨ ਲਓ ਵੀ ਗੱਭਣ ਚੈੱਕ ਪਾਸ ਆ। ਕਿੰਨੇ ਚਿਰ ਦੀ? ਉਦੋਂ ਅਗਲੀ ਵੀ ਮੈਂਹ 8 ਮਹੀਨਿਆਂ ਦੀ ਗੱਭਣ। ਇੱਕ ਉਹ ਪਰੇ ਖੜੀ, ਉਹ ਤੁਹਾਨੂੰ ਨਹੀਂ ਵਿਖਾਉਂਦੇ, ਉਹਦਾ ਸੌਦਾ ਹੋ ਗਿਆ ਆਉਂਦਿਆਂ ਨੂੰ। ਉਹ ਵੀ ਮੰਨ ਲਓ 20-22 ਦਿਨ ਦੀ ਕੱਚੀ ਸੀਗੀ। ਤੇ ਇੱਕ ਵੀਰ ਦੇ ਕੋਲੇ ਝੋਟੀ ਆ ਜਿਹਦਾ ਕੋਈ ਵੀ ਓੜਾ ਬੰਨਾ ਨਹੀਂ, ਆਹ ਖੜੀ ਆ। ਜਿਵੇਂ ਕਹਿੰਦੇ ਨਾ ਰੇਲ ਗੱਡੀ ਦੇ ਇੰਜਣ ਜਿੱਡੀ ਤੇ ਕੱਦ ਕਾਠ ਵੱਲੋਂ, ਸਰੀਰਕ ਢਾਂਚੇ ਵੱਲੋਂ ਬੜੀ ਤਗੜੀ ਝੋਟੀ ਆ। ਇਹ ਕਿੰਨੇ ਚਿਰ ਦੀ ਗੱਭਣ, ਇਹਦਾ ਹਿਸਾਬ ਕਿਤਾਬ ਵੀ ਪੁੱਛਦੇ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਗੁਰਲਵ ਟੈਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਸਭ ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ?
ਐ ਕਿਰਪਾ ਗੁਰੂ ਰਾਮਦਾਸ ਦੀ ਜੀ।
ਘਰ ਪਰਿਵਾਰ ਮੇਰਾ?
ਸਭ ਗਹਿਮੋ ਗਹਿਮ ਆ ਜੀ।
ਸ਼ੁਕਰ ਆ ਪ੍ਰਮਾਤਮਾ ਹਨਾ ਮਿਹਰ ਹੀ ਰੱਖੇ।
ਹਾਂਜੀ, ਮੇਰੀ
ਤੇ ਮੇਰੇ ਭਰਾ ਦਾ ਨਾਂ, ਐਡਰੈਸ?
ਨਾਮ ਜੀ ਆਪਣਾ ਗੁਰਲਵ ਟੈਨ ਜੀ, ਪਿੰਡ ਚਾਟੀਵਿੰਡ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ।
ਨੰਬਰ?
ਨੰਬਰ 6239404709।
ਇੱਕ ਵਾਰੀ ਹੋਰ ਕਰੀ ਰਿਪੀਟ।
6239404709।
ਤਿੰਨ ਤਾਂ ਕੰਪਲੀਟ ਚੈੱਕ ਪਾਸ ਆ।
ਹਾਂਜੀ ਵੀਰ ਜੀ।
ਇੱਕ ਉੱਚੇ ਬੱਚੇ ਦਾ ਹਨਾ, ਇੱਕ ਬੂਰੀ ਨੀਲੀ ਰਾਵੀ ਚ ਆ ਗਈ,
ਇੱਕ ਉੱਚੇ ਬੱਚੇ 'ਚ ਆ। ਇੱਕ ਬੂਰੀ ਨੀਲੀ ਰਾਵੀ ਚ ਆ ਗਈ ਵੀਰ ਜੀ, ਦੋ ਮੋਹਰਾ ਦੀਆਂ ਆ ਗਈਆਂ ਝੋਟੀਆਂ ਆਪਣੇ ਕੋਲ।
ਦੋ ਮੋਹਰਾ ਦੀਆਂ ਆ ਗਈਆਂ।
ਹਾਂਜੀ।
ਤੇ ਆਹ ਝੋਟੀ ਕਿੰਨੇ ਚਿਰ ਦੀ ਗੱਭਣ? ਕੋਲੇ ਖੜੀ ਐ ਤੇ ਕੱਦ ਵਿਖਾ ਪਹਿਲਾਂ ਤੇ ਇਹਦਾ।
ਇਹ ਵੀਰ ਜੀ ਹੈਗੀ ਜੀ ਚੌਥਾ ਮਹੀਨਾ ਲੱਗ ਗਿਆ ਇਹਨੂੰ।
ਠੀਕ ਆ, 4 ਮਹੀਨਿਆਂ ਦੀ ਗੱਭਣ।
ਹਾਂਜੀ। ਹਾਂ, ਚੌਵਾਂ ਮਹੀਨਿਆਂ ਦੀ ਹਾਂਜੀ।
ਤੇ ਦੁੱਧ?
ਦੁੱਧ ਦੇ ਥੱਲੇ ਵੀਰ ਜੀ 6 ਕਿਲੋ 5 ਕਿਲੋ ਮੰਨ ਕੇ ਕੋਈ ਲੈ ਜਾਏ ਵੀਰ।
ਦੁੱਧ 6 ਕਿਲੋ ਆ, 5 ਮੰਨ ਕੇ ਲੈ ਜੇ।
ਹਾਂਜੀ।
ਤੇ ਕੱਦ ਕਾਠ ਦਾ ਕੀ ਦੱਸੀਏ ਹੁਣ?
ਕੱਦ ਤੁਸੀਂ ਲਾ ਲਓ, ਆਪਣੇ ਕੱਦ ਤੋਂ ਅੰਦਾਜ਼ਾ ਲਾ ਲੈ ਵੀਰ ਕੋਈ।
ਮੋਢੇ ਤੇ ਆ ਗਈ,
ਮੋਢੇ ਤੇ ਆ ਗਈ ਆ। ਦੂਜੀਆਂ ਮਹੀਆਂ ਨੂੰ ਝਾਤੀ ਮਾਰ ਲਓ, ਕਿੱਥੇ ਜਾਂਦੇ ਦੂਜੀਆਂ ਮਹੀਆਂ ਨੂੰ।
ਉਹ ਤਾਂ ਐਂ ਲੱਗਦੀਆਂ ਬਚੀਆਂ ਆਈਆਂ ਇਹਦੇ ਕੋਲੇ ਹਨਾ।
ਹਾਂਜੀ।
ਤੇ ਸਾਰੀ ਇੱਕ ਰੰਗ ਕਾਲੀ,
ਇੱਕ ਰੰਗ ਕਾਲੀ ਆ, ਪਹਿਲਾਂ ਝੋਟੀ ਹੈ ਵੀਰ ਜੀ, ਦੂਜੇ ਵਾਸਤੇ ਗੱਭਣ ਆ।
ਦੂਜਾ ਸੂਆ ਸੂਗੀ। ਬਾਕੀ ਥਣਾ ਥੁਣਾ ਲਿਓ ਓਕੇ,
ਮਾਣਾ ਸਾਰੇ ਬੰਨਿਓ ਸੋਨੇ ਵਰਗੀ ਵੀਰ ਜੀ, ਕਿਸੇ ਬੰਨਿਓ ਝੋਟੀ ਕੁੱਜੀ ਨਹੀਂ ਆ।
ਜੈਡ ਬਲੈਕ।
ਹਾਂ, ਵੀ ਕਿਸੇ ਬੰਨੇ ਵੀ ਇੱਕ ਹੁੰਦਾ ਵੀ ਇਹ ਬੰਨੇ ਡੰਗਰ ਕੁੱਜਾ ਵਾ।
ਲਿਆ ਇਹਨੂੰ ਤੋਰ ਕਰਾ। ਹਾਂ ਵੀ ਇੱਕ ਵੀ ਹੱਥ ਧਰਾ ਨਹੀਂ।
ਹਾਂ,
ਵੇਖੋ ਥਣ ਦਾ ਸਾਈਜ਼ ਸੂਜ ਕਿੱਡਾ ਚੰਗਾ।
ਚੌਵਾਂ ਕੰਨੀਆਂ ਤੋਂ ਪੂਰੀ ਆ।
ਠੀਕ ਆ।
ਮੂਰਤ ਵਰਗੀ ਆ ਤੇ।
ਓਕੇ, ਵੇਖੋ ਸੱਜਣੋ, ਹੌਲੀ ਤੋਰ ਮਾੜੀ ਜੀ। ਇੱਥੋਂ ਹੁਣ ਤੁਹਾਨੂੰ ਲਾਈਟ ਲੂਟ ਬੰਦ ਕਰਤੀ ਆ ਤੇ ਘੋੜੀ ਵਰਗੀ ਆ, ਉਹ ਲੈ ਗਈ। ਐ ਨਹੀਂ ਜਾਣ ਦਿੰਦਾ ਇਹ ਵੀ ਗੁਰਲਵਟੈਣ ਵੀਰ ਆ ਸਾਡਾ। ਵੇਖੋ ਕੱਦ ਕਾਠ, ਤੁਰਦੀ ਨਾ ਜਿਵੇਂ ਘੋੜੀ ਹੁੰਦੀ ਆ। 4 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ, 5 ਮੰਨ ਕੇ ਆ ਜਿਓ। ਕਿਉਂ, ਐਵੇਂ ਹੀ ਆ ਨਾ?
ਹਾਂਜੀ ਹਾਂਜੀ।
ਲੈ ਵੇਖੋ, ਆਹ ਵੇਖੋ,
ਦੋਵੇਂ ਟਾਈਮ ਪਹਾੜੇ ਦੇ ਵੀਰ ਜੀ।
ਦੋਵੇਂ ਟਾਈਮ ਪਹਾੜੇ ਤੇ।
ਹਾਂ,
ਕਿਆ ਬਾਤ, ਐਨ ਓਕੇ ਰਿਪੋਰਟ ਆ ਸੱਜਣੋ।
ਆ ਸ਼ੋਰ ਆ ਮੇਰਾ ਨਿੱਕਾ, ਉਹ ਪਸਮਾਨ ਦਾ ਇਹਨੂੰ।
ਅੱਛਾ, ਸ਼ੇਰ, ਠੀਕ ਆ,
ਹਾਂ, ਫੇਰ ਵੰਡ ਪਾ ਕੇ ਥੱਲੇ ਬਹਾਈ ਦਾ, ਉਹ ਜਿਹਨੂੰ ਪਾਉ ਕਹਿੰਦੀ।
ਠੀਕ ਆ।
ਹਾਂ,
ਤੇ ਰੇਟ ਇਹਦਾ
ਰੇਟ ਇਹਦਾ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਇਹਦਾ ਮੁੱਲ 85,000 ਰੁਪਈਆ ਵੀਰ ਜੀ।
ਦੇ ਕਿੰਨੇ ਦੀ ਦੇਵੇਂਗਾ?
ਮਾਨਤਾਨ ਕਰਦਾ ਖੁੱਲਾ, ਵੀਰ ਭਰਾ ਦਾ ਕੋਈ ਆਊਗਾ ਤੇ
85,000 ਰੁਪਈਆ ਡਿਮਾਂਡ ਆ, ਖੁੱਲਾ ਮਾਨਤਾਨ ਕਰ ਦਿਆਂਗੇ, ਪਰ ਜਿਹੜਾ ਲੈ ਗਿਆ
ਉਹ ਯਾਦ ਕਰੂਗਾ, ਲਾਗੇ ਆਂਢ ਗੁਆਂਢ ਦੱਸੂਗਾ ਵੀ ਹਾਂ ਵਾਕਿਆ ਕੋਈ ਸ਼ੈ ਲਿਆ ਸੀ ਵੀਰ ਕੋਈ।
ਯਾਦ ਕਰੂਗਾ। ਤੇ ਤਿਆਰ ਹੋਈ ਦਾ ਕੀ ਲੇਖਾ ਜੋਖਾ? ਨਹੀਂ, ਤਿਆਰ ਹੋਈ ਦਾ ਕੀ ਹਿਸਾਬ ਰਹਿ ਜੂਗਾ,
ਇਹ ਦੋ ਤੋਂ ਬਾਹਰ ਦੀ ਗੇਮ ਹੈ ਵੀਰ ਜੀ ਤਿਆਰ ਹੋਈ।
ਹਨਾ?
ਹਾਂ,
ਵਾਕਈ ਕੋਈ ਸ਼ੱਕ ਨਹੀਂ ਸੱਜਣਾ। 180 170 ਤੋਂ ਤਾਂ ਭਾਵੇਂ ਪੋਲੇ ਹੱਥ ਨਾ ਫੜਾ ਦੇ ਅਗਲਾ, ਹਨਾ?
ਜਿੱਥੇ ਮਰਜ਼ੀ ਵੀਰ ਜੀ।
ਇੱਥੋਂ ਤਾਂ ਨਹੀਂ ਡੱਕਦੀ।
ਇਹ ਬੰਦਾ ਕੋਈ ਜੇਰੇ ਵਾਲਾ ਹੋਵੇ, ਬੰਨ ਕੇ ਵੇਚਣ ਵਾਲਾ, ਤੇ ਦੋ ਟੱਪੂਗੀ ਵੀਰ ਜੀ ਮੈਂ।
ਹਾਂ, ਅੱਛਾ, ਚੱਲ ਧੰਨਵਾਦ ਆ ਫਿਰ ਤਾਂ।
ਹਾਂ, ਆਪਣੇ ਕੋਲ ਜੇ ਵਿਕੀ ਵੀਰ ਜੀ ਵੇਚਣੀ ਇੱਥੋਂ, ਮਾਨਤਾਨ ਕਰਾਂਗੇ ਵੀਰ ਭਰਾ ਦਾ।
ਹਾਂ, ਤੇ ਨਹੀਂ ਤਾਂ ਫਿਰ ਤਿਆਰ ਹੋਈ ਦੀ ਵੀਡੀਓ ਪਾਵਾਂਗੇ ਹੁਣ।
ਹਾਂ, ਨਹੀਂ ਫਿਰ ਉਹ ਆਪਾਂ ਲਾਵਾਂਗੇ ਮੇਲਾ ਫੇਰ।
ਵਾਕਿਆ ਯਾਰ ਜੱਟਾ ਬੜੀ ਚੀਜ਼ ਆ ਲੋਕਾਰ, ਹਨਾ?
ਹਾਂ,
ਤੇ ਆ ਗਈ ਉੱਚੇ ਬੱਚੇ ਚ, ਕੱਢ ਇਹਨੂੰ ਵੀ ਬਾਹਰ।
ਇਹ ਉੱਚੇ ਬੱਚੇ ਆ ਗਈ ਵੀਰ ਜੀ। ਇਹ ਵੀ ਪਹਿਲਾਂ ਝੋਟੀ ਹੈ ਵੀਰ ਜੀ, ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਹੀ, ਮੈਂ ਤਾਂ ਕਿਹਾ ਦੂਜਾ।
ਨਹੀਂ ਨਹੀਂ, ਪਹਿਲਾ ਵੀਰ ਜੀ, ਦੰਦਾਂ 'ਚ ਹੈ ਜੀ।
ਠੀਕ ਆ, ਲਿਆ ਕਰਾ।
ਹਾਂ
ਪਹਿਲਾ ਸੂਆ, ਦੰਦਾਂ ਚ ਚਾਰ ਦੰਦ ਕਿ ਛੇ ਦੰਦ ਆ?
ਹਾਂਜੀ। ਨਹੀਂ, ਚਾਰ ਦੰਦ ਹੈ ਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ, ਸੂਆ ਕਿੰਨੇ ਚਿਰ ਦਾ?
ਸੂਆ ਵੀਰ ਜੀ ਉਹ ਜਵਾਬ ਵਿਖਾ ਦੇਣਾ ਆਪਾਂ, ਆਪੇ ਗੈਸ ਲਾ ਲੇ, ਪੰਜਾਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਦੋਵਾਂ ਦਾ ਲਾ ਲੇ।
ਅਗਲਾ ਆਪੇ ਹੀ ਗੈਸ ਲਾਵੇ। ਲੈ, ਅੱਛਾ,
ਹਾਂ, ਆਹ ਕੱਟੀ ਆ ਜੀ, ਤੇ ਕੱਟੀ ਤੋਂ ਐਂ ਕਰਦੀ ਹੈ ਜਿਵੇਂ ਅੱਜ ਸੂਈ ਹੁੰਦੀ ਆ।
ਆ ਕੱਟੀ ਆ। ਕਈ ਬੜਾ ਕਰਦੀਆਂ ਕਰਮਾਂ ਵਾਲੀਆਂ, ਹਨਾ?
ਹਾਂ,
ਲਓ ਵੀ ਸੱਜਣੋ, ਤੇ ਦੁੱਧ ਇਹਦੇ ਕੋਲੇ 9
ਦੁੱਧ 9 ਕਿਲੋ ਵੀਰ ਜੀ,
8 ਮੰਨ ਕੇ ਜਿਹੜਾ ਮਰਜ਼ੀ ਆ ਜੇ।
ਜਿਹੜਾ ਮਰਜ਼ੀ ਵੀਰ ਕੋਈ ਭਾਵੇਂ ਤਸੱਲੀ ਕਰਕੇ ਆ ਕੇ ਲਾ।
ਤੇ ਵਿਰਲ ਵੁਰਲ ਚੰਗੀ ਆ, ਹਨਾ? ਝੋਟੀ ਚੰਗੀ ਆ ਤੇਰੀ ਯਾਰ।
ਇਹ ਵੀ ਜੈਡ ਬਲੈਕ ਹੈ ਵੀਰ ਜੀ।
ਲੈ, ਇਹ ਵੀ ਜੈਡ ਬਲੈਕ, ਮਗਰ ਕੱਟੀ, ਸੂਆ ਵੀਰ ਕਹਿੰਦਾ ਤੁਸੀਂ ਆਪਣਾ ਆਪ ਗੈਸ ਲਾ ਲਿਓ। ਤੇ 9 ਦੁੱਧ ਆ, 8 ਮੰਨ ਕੇ ਆ ਜਿਓ। ਬਾਕੀ ਸਾਫ ਸੁਥਰੀ ਆ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਤੇ ਭੱਜੂ ਭੱਜੂ ਕਰਦੀ ਆ। ਆਹ ਵੇਖੋ, ਆਹ ਕੱਟੀ ਜੇ, ਹਰ ਵਾਰੀ ਆਉਣੀ ਆ ਵੀਡੀਓ 'ਚ, ਗੈਸ ਲਾਈ ਚੱਲਿਓ। ਆ ਵੇਖੋ, ਬਾਕੀ ਕਾਲੀ ਚੰਗੀ ਆ, ਜਾਮਣ ਵਰਗੀ ਕਾਲੀ ਸਾਰੀਆਂ ਮਈਆਂ ਨਾਲੋਂ।
ਪੈ ਥੱਲੇ ਥੱਲੇ ਵਿਖਾ ਦਿਓ ਵੀਰ ਜੀ।
ਮੈਂ ਨਾ ਯਾਰ ਸਿਰਾ ਹੀ ਲਾਈ ਫਿਰ।
ਇਹ ਸੱਜਰਾਂ ਵਾਂਗੂ ਬੰਦੀ ਵੀਰ ਜੀ।
ਤੇ ਸੱਜਰ ਹੀ ਹਜੇ ਕਿਹੜਾ ਬਾਹਲੀ ਤੋਕੜ ਆ, ਉੱਚਾ ਬੱਚਾ।
ਹਾਂ, ਨਹੀਂ ਉੱਚਾ ਬੱਚਾ ਵੀ ਜਿਵੇਂ ਤਾਜੀ ਨਹੀਂ ਰੰਗ ਵੀ ਐ ਹੁਣੇ ਅੱਜ ਹੀ ਸੂਇਆ ਹੁੰਦਾ, ਸ਼ਾਮ ਨੂੰ ਐ ਬੰਦੀ ਏ।
ਹਾਂ, ਤੇ ਰੇਟ ਇਹਦਾ?
ਰੇਟ ਦਾ ਵੀਰ ਜੀ 72,000 ਰੁਪਿਆ।
70 ਤੇ 2 72,000 ਰੁਪਈਆ।
ਹਾਂ,
ਪਿਆਰ ਮੁਹੱਬਤ ਪੱਕੀ ਗੱਲ ਆ?
ਕਰ ਦਾਂਗੇ ਵਿੱਚੋਂ, ਪੱਕੀ ਗੱਲ।
ਲੈ ਲਓ ਵੀ ਸੱਜਣੋ, ਇੱਕ ਰੰਗ ਕਾਲੀ, 72,000 ਦੀ, ਮਗਰ ਕੱਟੀ, ਪਹਿਲਣ ਝੋਟੀ।
ਇੱਕ ਰੰਗ ਕਾਲੀ ਜੇ। ਹਾਂਜੀ,
ਚੱਕ ਲਾ ਗੋਆ, ਕੋਈ ਗੱਲ ਨਹੀਂ। ਵੇਖਿਓ ਕਿਆ ਬਾਤ। ਗੁਰਲਵ ਟੈਨ ਕਹਿੰਦਾ ਵੀ ਦੋ ਜਾਨਵਰ ਦੇ ਦੇਣੇ ਆਪਾਂ 72,000 ਚ, ਇੱਕ
ਉਹ ਵੀ ਮਗਰ ਪਲੀ ਪਲਾਈ ਏ।
ਉਹ ਵੀ ਪਲੀ ਪਲਾਈ। ਤੇ ਬੂਰੀ ਦਾ ਕੀ ਹਿਸਾਬ ਆ? ਲਿਆ ਕੱਢ ਕੇ ਇਹਨੂੰ ਵੀ।
ਬੂਰੀ ਵੀਰ ਜੀ ਆ ਗਈ ਏ 7 ਮਹੀਨਿਆਂ ਦੀ,
7 ਮਹੀਨਿਆਂ ਦੀ ਗੱਭਣ,
7 ਮਹੀਨਿਆਂ ਦੀ ਗੱਭਣ।
ਦੁੱਧ
ਦੁੱਧ ਦਿੰਦੀ 2-2.5 ਕਿਲੋ ਇੱਕੋ ਟਾਈਮ।
2-2.5 ਕਿਲੋ ਹਜੇ ਵੀ ਦਿੰਦੀ ਆ, ਮਿਲਦੀ ਟੀਕੇ ਤੇ।
ਹਾਂ, ਦਿੰਦੀ ਹੈ, ਮਿਲਦੀ ਟੀਕੇ ਤੇ। ਹਾਂ, ਐਵੇਂ ਝੂਠ ਮਾਰੀ ਜਾਈਏ ਵੀ ਅੱਧਾ ਪੰਪ ਪੈਂਦੀ ਆ।
ਠੀਕ ਆ।
ਹਾਂ, ਕਿਉਂ ਵੀ ਟਾਈਮ ਬੜਾ ਹੋ ਗਿਆ ਜੀ, 7 ਮਹੀਨੇ ਦੀ ਹੋ ਗਈ ਆ।
ਸੱਜਰ ਮਹਿਣੇ ਤੋਂ ਆ ਹੁਣ ਤਾਂ ਚਾਹੀਦੀ ਵੀ ਆ ਵਿਚਾਰੀ, ਨਾਲੇ ਬਣ ਜੂਗੀ ਜੇ ਦੁੱਧੋਂ ਛੱਡਾਂਗੇ।
ਹਾਂ ਹਾਂ ਹਾਂਜੀ ਹਾਂ,
ਬਾਕੀ ਨੀਲੀ ਚ ਵੈਸੇ ਬੁੱਲ ਬੱਲ ਹੈ। ਧੌਣ ਕਿੱਡੀ ਲੰਮੀ ਇਹਦੀ ਓਏ, ਸਰਾਈ ਏਡੀ।
ਮੈਂ ਸਾਰੀ ਵੀਰ ਜੀ ਬੜੀ ਕਰਤੂਤ ਵਾਲੀ ਆ।
ਅੱਛਾ, ਲਓ ਵੀ ਸੱਜਣੋ, ਤੇ ਭਾਅ ਵੀ ਇਹਦਾ ਉਹ ਕਰਾ ਦੇਣਾ ਜਿਹੜਾ ਤੁਸੀਂ ਮੇਲਾ ਲੁੱਟਣਾ।
ਹਾਂ,
ਵੇਖਿਓ, ਇੱਥੇ ਕਰੋ ਤਸੱਲੀ, ਧੁੱਪੇ ਆ ਗਈ ਆ।
ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਹੈ।
ਨੀਲੀ ਦੀਆਂ ਨਿਸ਼ਾਨੀਆਂ ਵੀ ਵੀਰ ਕਹਿੰਦਾ ਕਵਰ ਕਰਦੀ ਆ। ਕੀ ਪਤਾ ਕਰਮਾਂ ਵਾਲੀ ਬੂਰੀ ਕੱਟੀ ਕੁੱਟੀ ਦੇ ਜੇ ਕਿਤੇ ਜੱਟਾ, ਹਨਾ?
ਹਾਂਜੀ
ਕਿਤੇ ਵਾਹਿਗੁਰੂ ਕਰਦੇ ਕਿਰਪਾ ਇਹਦੀ ਵੀ ਗਾਂਹ ਅੰਸ ਤੁਰੇ।
ਹਾਂ,
ਵੇਖੋ ਧੌਣ, ਕਿਆ ਬਾਤ ਆ। ਤੇ ਸੂਆ ਸਵਾ ਤਾਂ ਫਿਰ ਅਗਲਾ ਆਪਦਾ ਆਪ ਹੀ ਲਾ ਲੇ ਹੋਣਾ ਆਪਾਂ ਨਹੀਂ ਕੁਛ ਦੱਸਦੇ।
ਆਪਦਾ ਗੈਸ ਲਾ ਦੇ ਵੀਰ ਜੀ, ਘਰ ਵਾਲੇ ਆਂਦੇ ਤੀਜੇ ਸੋਹਣੀ, ਮੈਂ ਨਹੀਂ ਤੀਜੇ ਨਹੀਂ ਸੂੰਦੀ।
ਘਰ ਵਾਲਿਆਂ ਨੂੰ ਕਹਿ ਦੇਣਾ ਸੀ ਤੂੰ ਇਹਦਾ ਦੂਜੇ ਆ, ਹਨਾ?
ਹਾਂ,
ਤੇ ਇਹ ਸਾਹਿਬ ਜੀ ਦੂਜਾ ਹੁਣ ਫਿਰ ਦੇ ਕਿੰਨੇ ਦੀ ਦਈਏ?
ਦੇ ਵੀ ਜੀ 55,000 ਚ ਮਾਨਤਾਨ ਕਰ ਦਾਂਗੇ।
ਲੈ ਮੇਲਾ 55,000 ਚੋਂ ਮਾਨਤਾਨ, 7 ਮਹੀਨਿਆਂ ਦੀ ਗੱਭਣ, ਥਣ ਪਾਸ ਕਰਾਉਂਦੀ, ਅਗਲਾ ਆਪਦੇ ਚੈੱਕ ਕਰ ਲੇ, ਭਾਰ ਪੂਰੇ ਲਈਓ ਬੇਫਿਕਰੀ।
ਹਾਂਜੀ, ਮਾਨਤਾਨ 7 ਮਹੀਨੇ ਦਾ। ਹਾਂ, ਕੋਈ ਚਿੰਤਾ ਨਹੀਂ ਵੀਰ ਜੀ ਇਹੋ ਜਿਹੀ।
ਤੇ ਅਗਲੀ ਵੀ ਲਿਆ ਕੱਢ ਕੇ ਉਦੋਂ।
ਭਰਾ ਹੋਈ।
ਸੱਜਣੋ ਵੇਖਿਓ ਝੋਟੀ, ਉਹ ਵੀ ਚੰਗੇ ਕੱਦ ਕਾਠ ਦੀ ਆ, ਚੰਗੀ ਕੁਆਲਿਟੀ। ਥੋੜਾ ਜਿਹਾ ਇੱਕ ਡਾਟ ਇਹ ਆ ਕਿ ਕੈਪ ਲਵਾ ਗਈ ਆ ਪਰਸੋਂ, ਕੁੰਡੇ ਕਾਂਡੇ 'ਚ ਫਸਾ ਕੇ ਇੱਕ ਕੈਪ ਦਾ ਜਿਹੜਾ ਕੋਪਲਾ ਉਹ ਲਾ ਗਿਆ, ਲੈ ਗਿਆ ਇਹਦਾ। ਇਹ ਕਿੰਨੇ ਚਿਰ ਦੀ ਆ
ਇਹ ਵੀਰ ਜੀ 8 ਮਹੀਨੇ ਦੀ, 8 ਮਹੀਨੇ।
ਹੈ? ਲਓ ਵੀ ਸੱਜਣੋ, 8 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ ਹੈ ਨਾ।
ਹਾਂਜੀ
ਠੀਕ ਆ। ਸੱਜਰ ਮਹਿਣੇ ਦੁੱਧ ਜੱਟਾ ਚੰਗਾ ਦਿੱਤਾ।
ਵੀਰ ਜੀ, ਥੱਲਿਓਂ ਬੰਦੀ ਵਲੈਤਣ ਗਾਵਾਂ ਵਾਂਗੂ ਜੀ।
ਵਾਕਈ ਕੋਈ ਸ਼ੱਕ ਨਹੀਂ ਯਾਰ।
ਆੜੀਆਂ ਢਿੱਲਾਂ ਢੁੱਲਾਂ ਨਾ ਇਹਦੀਆਂ, ਇਹ ਕੋਈ ਬਾਹਰ ਜੋ ਢੁੱਕਦੀ ਆ ਤੇ ਜਦੋਂ ਆ ਥੱਲਿਓਂ ਲੈ ਕੇ ਚੱਡਾ ਤੁਰਿਆ ਨਹੀਂ ਜਾਂਦਾ ਜੀ।
ਨਹੀਂ, ਨਸਲ ਮੈਂਹ ਦੀ ਹੈ। ਵਾਕਿਆ ਜਮਾਂ ਬਰੀਕ ਆ ਚਮੜੀ ਦੀ।
ਚਮੜੀ ਦੀ ਵੀ ਬਰੀਕ ਹੈ ਵੀਰ ਜੀ। ਆਹ ਥੱਲੇ ਜਿਹੜਾ ਚੱਡਾ ਨਾ ਜਿਹੜਾ ਐ ਵਲੈਤਣ ਗਾਵਾਂ ਵਾਂਗੂ ਦੀ ਸੋਨੇ ਵਰਗੀ ਹੈ ਵੀਰ ਜੀ।
ਹਾਂ, ਬਾਕੀ ਥਣ ਥੁਣਾਂ ਦੀ ਓਕੇ ਆਂਦੇ। ਠੀਕ ਆ।
ਹਾਂ, ਇਹ ਥੋੜੇ ਦਿਨ ਹੋਏ ਆ ਆਪਾਂ ਛੱਡੀ ਆ, ਦੁੱਧ ਦਿੰਦੀ ਸੀ।
ਤੇ ਸੂਆ ਤਾਂ ਇਹ ਤੀਜਾ ਕੀ ਆ? ਠੀਕ ਆ, ਓਕੇ, ਠੀਕ ਆ,
ਹਾਂ ਹਾਂ, ਥਣਾਂ ਤੋਂ ਹੀ ਕੋਈ ਚੱਕਰ ਹੈਗਾ ਜੀ।
ਠੀਕ ਆ। ਕੈਪ ਲਵਾ ਗਈ ਸੱਜਣੋ, ਵੇਖਿਓ ਬਾਡੀ ਸਟਰਕਚਰ ਤਗੜਾ ਮੈਂਹ ਦਾ, ਕੱਦ ਕਾਠ ਚੰਗਾ, ਬਰੀਕ ਚਮੜੀ ਦੀ ਆ ਤੇ 8 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਤੁਸੀਂ ਕਰਾ ਲੈਣੀ ਆ ਕਿਉਂਕਿ ਤੁਸੀਂ ਰੁਪਈਏ ਖਰਚਣੇ ਆ ਤੇ ਇਹਨੇ ਵੀ ਖਰਚੇ ਨੇ ਕਰਾ ਕੇ ਲਿਆਂਦੀਆਂ।
ਹਾਂ ਹਾਂਜੀ, ਬਾਕੀ ਆਪਦੀ ਵੀ ਤਸੱਲੀ ਕਰਾ ਕੇ ਖੜੇ ਦੇ।
ਇਹ ਕਿੰਨੇ ਦੀ ਦਈਏ?
ਇਹ ਜੀ 65 ਮਾਂ ਦਾ ਕਰਦਾ ਜੀ।
65,000 ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਉਹ ਵੀ ਜੀ ਸੌਦਾ ਹੋਇਆ ਵਾ,
ਤੇ ਪਰਲੀ ਦਾ ਫਿਰ ਰਹਿਣ ਦਈਏ, ਹੁਣ ਸੌਦਾ ਹੋ ਗਿਆ। ਉਹਦੇ ਕਿੰਨੇ ਦਿਨ ਪਏ ਸੀ?
ਉਹਦੇ 20-22 ਦਿਨ ਰਹਿੰਦੇ ਸੂਣ।
20-22 ਦਿਨ ਤੇ ਦੇ ਦੇਣੀ 85,000 ਦੀ, ਹਨਾ?
ਹਾਂ ਹਾਂਜੀ ਹਾਂ
ਲਓ ਵੀ ਸੱਜਣੋ, ਜਿਹੜੀ ਲਾਸਟ ਤੇ ਖੜੀ ਆ 85,000 ਦੀ ਦੇ ਦੇਣੀ ਸੀ ਤੁਹਾਨੂੰ, 20 ਦਿਨ ਹੀ ਬਾਕੀ ਸੀਗੇ ਸੂਣ ਚ।
ਹਾਂਜੀ।
ਤੇ ਬਾਕੀ ਹੁਣ ਹੋਰ ਕੋਈ ਸੁਨੇਹਾ ਪੱਤਰ?
ਸੁਨਾਹ ਪੱਤਰ ਇਹੋ ਹੀ ਆ, ਵੀਰ ਭਰਾ ਆਉਣ, ਆਪਦੀ ਤਸੱਲੀਆਂ ਕਰਨ ਜੀ ਸਦਕੇ, ਚੋ ਚਾ ਕੇ ਜਿਹੜੀਆਂ ਜਾਂ ਦੁੱਧ ਦਿੰਦੀਆਂ ਚੋ ਕੇ ਖੜਨ, ਜਿਹੜੀਆਂ ਗੱਭਣਾਂ ਚੈੱਕ ਕਰਾ ਕੇ ਖੜਨ।
ਹਾਂ, ਚੈੱਕ ਕਰਾ ਕੇ ਖੜਨ ਤੇ ਬਾਕੀ ਜਿਉਂਦੇ ਵਸਦੇ ਰਹਿਣ, ਹਨਾ?
ਹਾਂ, ਇਹ ਚੱਕਰ ਹੈ। ਹਾਂਜੀ, ਪਿਆਰ ਇਹ ਜਿਹੜੇ ਆਪਣੇ ਭਰਾ ਚੈਨਲ ਨਾਲ ਜੁੜੇ ਆ ਹੈਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪਿਆਰ ਪਿਊਰ ਕਰੀ ਜਾਣ, ਇੰਨਾ ਕੁ ਬੜਾ ਤਾਂ। ਹਾਂਜੀ,
ਜਿਹੜੀਆਂ ਆਪਣੀਆਂ ਵੀਡੀਓ ਵੇਖਦੇ ਆ, ਹਾਂ ਆਪਣੀਆਂ ਵੀਡੀਓ ਵੇਖਦੇ ਆ, ਇੰਨਾ ਪਿਆਰ ਕਰਦੇ ਆ।
ਧੰਨਵਾਦ ਜਿਹੜੇ ਆਪਾਂ ਨੂੰ ਨਿਮਾਣੀਆਂ ਰੂਹਾਂ ਨੂੰ ਇੰਨਾ ਪਿਆਰ ਦਿੰਦੇ ਆ। ਸਹੀ ਗੱਲ, ਆਪਾਂ ਦੇਣ ਨਹੀਂ ਦੇ ਸਕਦੇ, ਉਹਨਾਂ ਵਿਚਾਰਿਆਂ ਨੇ ਆਪਣੇ ਤੋਂ ਕੀ ਲੈਣਾ, ਆਪਾਂ ਨੂੰ ਇੰਨੇ ਜੋਗੇ ਕੀਤਾ ਉਹਨਾਂ ਨੇ।
ਇਹ ਚੱਕਰ ਨਹੀਂ ਨਹੀਂ ਵੀਰ ਜੀ, ਮੈਂ ਨਾ ਵੀਰ ਜੀ ਤੁਸੀਂ ਲਾ ਲਓ ਵੀ ਇੰਨਾ ਲੋਕ ਪਿਆਰ ਕਰਦੇ ਆ, ਅਜੇ ਤੱਕ ਡੈਡੀ ਦੇ ਕਿਸੇ ਦੇ ਫੋਨ ਆਉਂਦੇ ਹੁੰਦੇ ਆ ਵੀ ਤੂੰ ਫਤਿਹ ਸੋਹਣਾ ਜਵਾਈ ਬੋਲਣ ਡਿਆ।
ਹਾਂ,
ਮੈਂ ਹਾਂਜੀ ਹੈਂ, ਤੇ ਕੀ ਦੁਨੀਆ ਤੋਂ ਲੈ ਕੇ ਜਾਣਾ ਜੀ ਹੈਂ।
ਵੇਖ ਲੈ ਹਨਾ। ਹਾਂ ਵਾਕਿਆ ਯਾਰ, ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰੇ ਭੈਣਾਂ ਭਰਾਵਾਂ ਨੂੰ, ਯਾਦਾਂ ਰਹਿ ਜਾਣੀਆਂ, ਕੁਛ ਨਹੀਂ ਕਿਸੇ ਨੇ ਲੈ ਜਾਣਾ, ਬਾਕੀ ਸਭ ਕੁਛ ਇੱਥੇ ਬਸ, ਪਤਾ ਨਹੀਂ ਕਦੋਂ ਫੁੱਟ ਜਾਣਾ।
ਹਾਂ, ਬਸ ਯਾਦਾਂ ਹੀ ਰਹਿ ਗਈਆਂ ਵੀਰ ਜੀ। ਹਾਂ, ਬੰਦਾ ਤੇ ਪਾਣੀ ਦਾ ਬੁਲਬੁਲਾ ਏ ਹੈਂ, ਕਦੋਂ ਫੁੱਟ ਜਾਣਾ।
ਸਹੀ ਹੈ ਜੱਟਾ, ਕੋਈ ਸ਼ੱਕ ਨਹੀਂ।
ਹਾਂ।
ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਗੁਰਲਵ ਟੈਣ ਵੀਰ ਕੋਲੇ ਚਾਟੀ ਪਿੰਡ ਵਿਕਾਊ ਆ, ਤੋਕੜਾਂ ਗੱਭਣਾਂ, ਚੈੱਕ ਪਾਸ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ, ਜਿਉਂਦੇ ਵਸਦੇ ਰਹੋ।